10:30 ਗੱਡੀ ਡਿਉਢੀ ਮੂਹਰੇ ਆ ਰੁਕੀ। ਕੁੱਲ ਛੇ ਲੋਕ, ਲੜਕੇ ਦੇ ਮਾਤਾ-ਪਿਤਾ, ਚਾਚਾ, ਦਾਦੀ ਤੇ ਭਰਾ-ਭਰਜਾਈ, ਇੱਕ-ਇੱਕ ਕਰ ਗੱਡੀ 'ਚੋਂ ਉਤਰੇ। ਚਾਹ-ਪਾਣੀ ਤੋਂ ਮਗਰੋਂ ਰਸਮੀ ਜਿਹੀ ਗੱਲਬਾਤ ਕਰਨ ਤੋਂ ਬਾਅਦ ਵੇਖ-ਵਿਖਾਈ ਦੀ ਰਸਮ ਅਦਾ ਕੀਤੀ ਗਈ। ਲੜਕੇ ਵਾਲਿਆਂ ਨੂੰ ਰੁਪਿੰਦਰ ਪਸੰਦ ਸੀ। ਲੜਕੇ ਦੇ ਚਾਚੇ ਤੇ ਪਿਤਾ ਨੇ ਪਰ੍ਹਾਂ ਜਾ ਸਲਾਹ ਕਰ ਦੇਸੀ ਮਹੀਨੇ ਅਨੁਸਾਰ ਵਿਆਹ ਦੀ ਤਰੀਕ ਦੱਸ ਦਿੱਤੀ। ਦਾਜ-ਦਹੇਜ ਦਾ ਲੈਣ-ਦੇਣ ਕਰਨ ਤੋਂ ਇਨਕਾਰ ਕਰ ਦਿੱਤਾ ਗਿਆ। ਸਾਦ-ਮੁਰਾਦਾਂ ਵਿਆਹ ਕਰਨਾ ਮਨਜ਼ੂਰ ਕਰ ਲਿਆ ਗਿਆ। ਪ੍ਰਾਹੁਣਿਆਂ ਦੇ ਜਾਣ ਤੋਂ ਬਾਅਦ ਮਨਵੀਰ ਨੇ ਆਪਣੀ ਡਿਊਟੀ ਭੁਗਤਾਉਣੀ ਸ਼ੁਰੂ ਕਰ ਦਿੱਤੀ। ਸਾਰੀ ਵਧੀ ਮਠਿਆਈ ਤੇ ਸਮੋਸੇ ਸਮੇਟ ਲਏ। ਰੁਪਿੰਦਰ ਨੇ ਕੱਪੜੇ ਬਦਲ ਮੋਟਾ ਜਿਹਾ ਹਿਸਾਬ ਲਗਾ ਤੱਤ ਕੱਢ ਲਿਆ ਕਿ ਅੱਜ ਤੋਂ ਠੀਕ 42ਵੇਂ ਦਿਨ ਅਸਾਂ ਬਾਰ ਪਰਾਏ ਵੈਸਣਾ। ਹਰਭਜਨ ਕੌਰ ਦਾ ਵੀ ਮਨਾਂ ਮੂੰਹੀ ਬੋਝ ਉਤਰ ਚੁੱਕਾ ਸੀ। ਵਿਸਾਖਾ ਸਿੰਘ ਫ਼ਸਲ ਤੋਂ ਹੋਣ ਵਾਲੀ ਆਮਦਨ ਤੇ ਵਿਆਹ ਦਾ ਹਿਸਾਬ, ਹੋਣ ਵਾਲੇ ਖਰਚ ਦਾ ਹਿਸਾਬ-ਕਿਤਾਬ ਵਿੱਚ ਉਲਝਿਆ ਪਿਆ ਸੀ। ਪੁੱਤ ਜੰਮਦੇ ਤੋਂ ਮਾਵਾਂ ਨੂੰਹਾਂ ਲੱਭਣ ਲੱਗਦੀਆਂ ਨੇ ਤੇ ਧੀਆਂ ਜੰਮੀਆਂ ਤੋਂ ਦਾਜ ਜੋੜਨਾ ਸ਼ੁਰੂ ਕਰ ਦਿੰਦੀਆਂ ਨੇ, ਪਰ ਵਿਆਹ ਵਾਲੇ ਦਿਨ ਤੱਕ ਵੀ ਕੰਮਾਂ ਦਾ ਸਿਲਸਿਲਾ ਤੁਰਿਆ ਰਹਿੰਦਾ ਹੈ। ਰੁਪਿੰਦਰ ਨੇ ਵੀ ਅੰਨ-ਪਾਣੀ ਤੇ ਹੋਰ ਘਰੇਲੂ ਕੰਮਾਂ ਦੀ ਜਾਂਚ ਸਿੱਖਣੀ ਸ਼ੁਰੂ ਕਰ ਦਿੱਤੀ ਸੀ। ਹਰਭਜਨ ਨੂੰ ਟੂਮ ਛੱਲੇ ਦੀ ਲਿੱਲ ਲੱਗੀ ਸੀ ਤੇ ਵਿਸਾਖਾ ਸਿੰਘ ਪਾਈ-ਪਾਈ ਸੁਚਾਰੂ ਢੰਗ ਨਾਲ ਵਰਤਣ ਲਈ ਪੂਰੀ ਵਿਉਂਤ ਨਾਲ ਕਾਰਜ ਨੂੰ ਹੱਥ ਪਾਉਂਦਾ। ਮਨਵੀਰ ਨੂੰ ਅਣਭੋਲ ਉਮਰੇ ਬੋਲੀਆਂ ਨਾਲ ਖੇਡਣ ਦੀ ਲਾਲਸਾ ਸੀ। ਜੀਅ ਕਰਦਾ ਤਾਂ ਨਿੱਕਾ-ਮੋਟਾ ਕੰਮ ਸਵਾਰ ਦਿੰਦਾ, ਨਹੀਂ ਤਾਂ ਆਪਣੀ ਮਸਤੀ ਵਿੱਚ ਆਹਰੇ ਲੱਗਿਆ ਰਹਿੰਦਾ ਸੀ। ਸਮੁੰਦਰ ਦੀਆਂ ਮਸਤ ਚਾਲੇ ਚੱਲਦੀਆਂ ਲਹਿਰਾਂ ਕਦ ਜਵਾਰ ਭਾਟੇ ਦੇ ਉਛਾਲਿਆਂ ਵਿੱਚ ਬਦਲ ਜਾਂਦੀਆਂ ਨੇ, ਕੌਣ ਜਾਣੇ। ਸ਼ਗਨਾਂ ਵਾਲੇ ਵਿਹੜਿਆਂ ਵਿੱਚ ਕਦ ਵੈਣ ਪੈਣ ਲੱਗ ਜਾਣ, ਕੌਣ ਬੁੱਝੇ। ਹਰਭਜਨ ਕੌਰ ਦਾ ਦਿਲ ਅੱਜ ਡਾਢਾ ਘਬਰਾ ਰਿਹਾ ਸੀ। ਸਵੇਰ ਤੋਂ ਕਈ ਵਾਰ ਤਾਂ ਉਹ ਆਖ ਚੁੱਕੀ ਸੀ, ਪਰ ਵਿਸਾਖਾ ਸਿੰਘ ਨੇ ਗੌਲਿਆ ਨਾ ਕਿ ਖ਼ਬਰੇ ਵਿਆਹ ਵਿੱਚ ਥੋੜ੍ਹੇ ਦਿਨ ਬਾਕੀ ਰਹਿ ਗਏ ਹਨ ਤਾਂ ਚਿੰਤਾ ਕਰਦੀ ਹੋਊ। ਕਾਂ ਕੁਲੈਹਣਾ ਕਿੰਨਾ ਕੁਰਲਾ ਰਿਹਾ ਸੀ। ਬਰਾਂਡੇ ਦੀ ਕੰਧ 'ਤੇ ਲੱਗਾ ਸੀਸਾ ਇੱਕਦਮ ਥੱਲੇ ਡਿੱਗਿਆ ਟੁੱਟ ਗਿਆ। ਹਰਭਜਨ ਕੌਰ ਦਾ ਦਿਲ ਕੰਬ ਉੱਠਿਆ। ਲੱਤਾਂ ਕੰਬੀ ਜਾ ਰਹੀਆਂ ਸਨ। ਰੁੱਖ ਦਾ ਤਾਂ ਪੱਤਾ ਵੀ ਨਹੀਂ ਸੀ ਹਿੱਲ ਰਿਹਾ। ਹਵਾ ਦਾ ਨਾਮੋ-ਨਿਸ਼ਾਨ ਵੀ ਨਹੀਂ ਸੀ। ਫਿਰ ਸ਼ੀਸ਼ੇ ਦਾ ਟੁੱਟਣਾ ਵਾਪਰਨ ਵਾਲੀ।
ਕਿਧਰੇ ਕੋਈ ਅਣਹੋਣੀ ਤਾਂ ਨਹੀਂ ਸੀ। ਅਮਨਪ੍ਰੀਤ ਕੌਰ ਦੀ ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਪੂਰੀ ਕਹਾਣੀ ਸੁਣਨ ਲਈ ਕੱਲ੍ਹ ਵਾਲਾ ਭਾਗ ਜ਼ਰੂਰ ਸੁਣਨਾ ਜੀ। ਅੰਤ ਤੱਕ ਸੁਣਨ ਲਈ ਧੰਨਵਾਦ ਜੀ।